ਜੈ ਮਾਤਾ ਦੀ ਦੋਸਤੋ, ਟੂਸੇ ਪਿੰਡ ਤੋਂ, ਰਾਏਕੋਟ ਦੇ ਕੋਲੋਂ ਔਰ ਮੁੱਲਾਂਪੁਰ ਦੇ ਕੋਲੋਂ, ਇਹ ਉਧਰਲੇ ਏਰੀਏ ਤੋਂ ਮਿਸਟਰ ਹੈਰੀ, ਨੰਨਾ ਮੁੰਨਾ ਬਾਲਕ, ਮੇਰੀਆਂ ਵੀਡੀਓ ਤੋਂ ਇੰਸਪਾਇਰ ਹੋ ਕੇ ਇੰਸਟਾਗ੍ਰਾਮ ਤੇ ਬਹੁਤ ਵੀਡੀਓ ਦੇਖਦੇ ਨੇ। ਕਹਿੰਦੇ, "ਅੰਕਲ, ਤੁਹਾਡੀਆਂ ਬਹੁਤ ਵੀਡੀਓ ਦੇਖਦਾ ਮੈਂ।" ਔਰ ਜਸਪ੍ਰੀਤ ਇਹਨਾਂ ਦੇ ਮਾਮਾ ਜੀ, ਮਾਮਾ ਜੀ ਲੱਗਦੇ ਹੋ? ਹੈ ਜੀ?
ਹਾਂਜੀ, ਹਾਂਜੀ।
ਹਾਂ, ਕਿੱਥੋਂ ਆਏ ਹੋ ਤੁਸੀਂ ਰੀਸੈਂਟਲੀ? ਬਾਹਰੋਂ ਕਿੱਥੋਂ ਆਏ ਹੋ ਤੁਸੀਂ?
ਮੈਂ ਸਾਊਦੀ ਤੋਂ ਆਇਆ ਜੀ।
ਸਾਊਦੀ ਤੋਂ ਆਏ ਹੋ, ਠੀਕ ਹੈ। ਅਕਸਰ ਵੀਡੀਓ ਦੇਖਦੇ ਨੇ ਮੇਰੀਆਂ, ਬਹੁਤ ਵਧੀਆ ਲੱਗਦਾ ਜਦੋਂ ਇੰਨੀ ਦੂਰੋਂ ਕਸਟਮਰ ਮਲੌਦ ਵਰਗੇ ਕਸਬੇ ਦੇ ਵਿੱਚ ਚੱਲ ਕੇ ਆਉਂਦਾ। ਬਹੁਤ ਛੋਟਾ ਜਿਹਾ ਕਸਬਾ ਜੀ ਸਾਡਾ, ਫੇਰ ਵੀ ਤੁਸੀਂ ਇੰਨਾ ਮਾਣ, ਇੰਨਾ ਪਿਆਰ ਬਖਸ਼ਦੇ ਹੋ, ਦਿਲੋਂ ਧੰਨਵਾਦ ਆ। ਇਹਨਾਂ ਨੇ ਆਈਫੋਨ 13 ਲਿਆ ਜੀ। ਇਹਨਾਂ ਨੇ ਮੇਰੀ ਰੀਲਸ ਦੇਖੀ ਸੀ ਆਈਫੋਨ 13 ਦੀ, ਔਰ ਨਹੀਂ ਪਤਾ ਹੁੰਦਾ ਕਸਟਮਰ ਨੂੰ ਘਰੇ ਬੈਠਿਆਂ ਨੂੰ ਕਿ ਆਪਾਂ ਨੂੰ ਕਿਵੇਂ ਚੀਜ਼ ਮਿਲਣੀ ਆ। ਇੱਕ ਮਾਧਿਅਮ ਆ ਸਾਡਾ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੁਹਾਡਾ ਸ਼ੇਅਰ ਕੀਤਾ ਹੋਇਆ, ਤੁਹਾਡੀ ਇੱਕ ਵੀਡੀਓ ਸ਼ੇਅਰ ਕੀਤੀ ਹੋਈ ਹਜ਼ਾਰਾਂ ਬੰਦਿਆਂ ਕੋਲੇ ਜਾਂਦੀ ਆ। ਉਹਦੇ ਨਾਲ ਅੱਗੇ ਤੋਂ ਅੱਗੇ ਕਸਟਮਰ ਨੂੰ ਪਤਾ ਲੱਗਦਾ ਕਿ ਮੈਂ ਆਈਫੋਨ 13 ਲੈਣਾ ਤੇ ਕਿੱਥੋਂ ਮਿਲਦਾ, ਕੀ ਰੇਟ ਮਿਲਦਾ, ਕਿਵੇਂ ਮਿਲਦਾ, ਇੱਕ ਤਰ੍ਹਾਂ ਦਾ ਉਹਨਾਂ ਨੂੰ ਪਤਾ ਲੱਗਦਾ ਵਾ, ਠੀਕ ਹੈ। ਇਸ ਲਈ ਜ਼ਰੂਰ ਜ਼ਰੂਰ ਮਤਲਬ ਸ਼ੇਅਰ ਕਰਿਆ ਕਰੋ। ਬਹੁਤ ਸ਼ਾਨਦਾਰ। ਬਾਕੀ ਹੈਰੀ ਨਾਲ ਗੱਲ ਕਰਾਂਗੇ। ਹਾਂਜੀ ਪੁੱਤ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਘੈਂਟ ਆ ਕੰਮ?
ਹਾਂਜੀ।
ਹਾਂਜੀ, ਜਸਪ੍ਰੀਤ ਜੀ।
ਬਹੁਤ ਵਧੀਆ ਕੰਮ ਹੈ ਜੀ।
ਹੈ ਜੀ?
ਬਹੁਤ ਵਧੀਆ ਕੰਮ ਹੈ।
ਕੋਈ ਬੈਡ ਡੀਲਿੰਗ ਤਾਂ ਨਹੀਂ ਕਿਸੇ ਨੇ ਕੀਤੀ ਕੋਈ?
ਨਹੀਂ, ਨਹੀਂ।
ਹੈ ਜੀ?
ਨਹੀਂ, ਨਹੀਂ।
ਓਕੇ ਆ ਕੰਮ? ਸੈਟੀਸਫਾਈ?
ਹਾਂਜੀ, ਹਾਂਜੀ।
ਸੈਟੀਸਫਾਈਡ ਜੀ, ਹੈਪੀ ਨੇ ਜੀ ਕਸਟਮਰ। ਬਾਕੀ ਤੁਸੀਂ ਵੀ ਆਓ, ਤੁਹਾਡੀ ਵੇਟਿੰਗ ਦੇ ਵਿੱਚ ਅਸੀਂ ਬੈਠੇ ਹਾਂ। ਜੈ ਮਾਤਾ ਦੀ ਜੀ, ਜੈ ਮਾਤਾ ਦੀ।